ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। ਪੰਜਾਬ ਅਪਡੇਟ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਪੰਜਾਬ ਦੀ ਮਾਨ ਸਰਕਾਰ ਪੰਜਾਬ 'ਚ ਸਿੱਖਿਆ, ਸਿਹਤ ਤੇ ਰੋਜ਼ਗਾਰ ਨੂੰ ਹੋਰ ਮਜ਼ਬੂਤ ਕਰਨ ਲਈ ਲਗਾਤਾਰ ਕਦਮ ਚੁੱਕ ਰਹੀ ਹੈ। ਮਾਨ ਸਰਕਾਰ ਵੱਲੋਂ ਸੂਬੇ ਭਰ ਦੇ ਸਰਕਾਰੀ ਸਕੂਲਾਂ 'ਚ ਮਾਪਿਆਂ ਦੀ ਵਰਕਸ਼ਾਪ ਦੋ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿੱਥੇ ਸੂਬੇ ਭਰ ਦੇ ਸਰਕਾਰੀ ਸਕੂਲਾਂ 'ਚ ਆਯੋਜਿਤ ਵਰਕਸ਼ਾਪ 'ਚ ਪੰਜਾਬ ਕੈਬਨਿਟ ਮੰਤਰੀਆਂ ਵੱਲੋਂ ਸ਼ਿਰਕਤ ਕੀਤੀ ਗਈ ਤੇ ਬੱਚਿਆਂ ਦੇ ਵਿਕਾਸ ਦੇ ਵਿੱਚ ਅਧਿਆਪਕਾਂ ਤੇ ਮਾਪਿਆਂ ਦੇ ਤਾਲਮੇਲ ਦੇ ਮਹੱਤਵ ਬਾਰੇ ਚਰਚਾ ਕੀਤੀ ਗਈ। ਇਸੇ ਲੜੀ ਤਹਿਤ ਪਠਾਨਕੋਟ ਵਿਖੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਆਪਣੇ ਹਲਕੇ ਦੇ ਸਰਕਾਰੀ ਹਾਈ ਸਕੂਲ ਵਿਖੇ ਵਿਦਿਆਰਥੀਆਂ ਤੇ ਮਾਪਿਆਂ ਦੇ ਨਾਲ ਮੁਲਾਕਾਤ ਕੀਤੀ। ਇਸ ਮੌਕੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਇਹ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਅੱਜ ਲੋਕਾਂ ਦਾ ਸਰਕਾਰੀ ਸਕੂਲਾਂ ਪ੍ਰਤੀ ਵਿਸ਼ਵਾਸ ਤੇ ਪਿਆਰ ਲਗਾਤਾਰ ਵੱਧ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਸਿੱਖਿਆ ਦੇ ਮਿਆਰ ਨੂੰ ਹੋਰ ਉੱਚਾ ਚੁੱਕਣ ਦੇ ਲਈ ਲਗਾਤਾਰ ਵੱਡੇ ਉਪਰਾਲੇ ਕਰ ਰਹੀ ਹੈ ਤੇ ਸਾਡਾ ਮਕਸਦ ਹਰ ਬੱਚੇ ਨੂੰ ਸੁਨਹਿਰੀ ਭਵਿੱਖ ਦੇਣਾ ਹੈ।
ਦੋ ਹਜ਼ਾਰ ਬਾਈ ਤੋਂ ਜਦੋਂ ਦਾ ਪੰਜਾਬ ਦਾ ਐਜੂਕੇਸ਼ਨ ਸਿਸਟਮ ਸੁਧਾਰਨ ਲਈ ਕੰਮ ਸ਼ੁਰੂ ਕੀਤਾ, ਜਿਹੜਾ ਪੰਜਾਬ ਮੇਰੇ ਖਿਆਲ ਅਠਾਰਾਂ ਉੱਨੀਵੇਂ ਨੰਬਰ ਤੇ ਸੀਗਾ ਦੇਸ਼ ਦੇ ਅੰਦਰ, ਤੇ ਅੱਜ ਮੈਨੂੰ ਖੁਸ਼ੀ ਹੈ ਕਿ ਤੁਹਾਡਾ ਪੰਜਾਬ, ਤੁਹਾਡੇ ਸਕੂਲ ਜਿੱਥੇ ਤੁਹਾਡੇ ਸਾਡੇ ਬੱਚੇ ਪੜ੍ਹਦੇ ਆ, ਇਹਨੂੰ ਭਾਰਤ ਦੀ ਸਰਕਾਰ ਨੇ ਨੰਬਰ ਇੱਕ ਦਾ ਦਰਜਾ ਦਿੱਤਾ ਪੰਜਾਬ ਨੂੰ ਐਜੂਕੇਸ਼ਨ ਦੇ ਪੱਖ ਤੋਂ, ਕਿ ਪੰਜਾਬ ਨੇ ਇੱਕ ਐਸਾ ਸੜਪਾ ਮਾਰਿਆ ਕਿ ਸੋਲ੍ਹਵੇਂ ਅਠਾਰ੍ਹਵੇਂ ਨੰਬਰ ਤੋਂ ਪਹਿਲੇ ਨੰਬਰ ਤੇ ਆਇਆ। ਇਹ ਪੰਜਾਬ ਦੀ ਮਿੱਟੀ 'ਚ ਬਰਕਤ ਹੈ। ਪੰਜਾਬ ਦੇ ਲੋਕ ਜਦੋਂ ਕੋਈ ਗੱਲ ਨੂੰ ਠਾਣ ਲੈਂਦੇ ਆ ਕਿ ਇਹ ਕੰਮ ਅਸੀਂ ਕਰਨਾ, ਇਹ ਕੰਮ ਸਾਡੇ ਜਦੋਂ ਮਨ 'ਚ ਆ ਜਾਂਦਾ ਪੰਜਾਬੀਆਂ ਦੇ, ਤਾਂ ਫਿਰ ਪੰਜਾਬੀ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਜਾਂਦੇ ਆ ਜ਼ਿੰਦਗੀ ਦੇ ਅੰਦਰ। ਇਹਦੀਆਂ ਬੜੀਆਂ ਉਦਾਹਰਨਾਂ। ਅੰਗਰੇਜ਼ਾਂ ਦੇ ਖਿਲਾਫ ਜੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਤੇ ਉਹ ਇਸ ਮਿੱਟੀ ਦੇ ਜੰਮਪਲ ਲੋਕਾਂ ਨੇ ਦਿੱਤੀਆਂ, ਪੰਜਾਬੀਆਂ ਨੇ ਦਿੱਤੀਆਂ। ਕੋਈ ਨੇੜੇ ਤੇੜੇ ਵੀ ਨਹੀਂ ਆ ਸਾਡੇ। ਥੋੜ੍ਹਾ ਜਿਹਾ ਬਾਅਦ 'ਚ ਜਾ ਕੇ ਬੰਗਾਲ ਸਾਡੇ ਨਾਲ ਜੁੜਿਆ, ਲੇਕਿਨ ਪੰਜਾਬ ਟੌਪ ਤੇ ਹੈ। ਇਹ ਸਕੂਲ ਕੋਈ ਕਮਰੇ ਨਹੀਂ ਹੈ ਵੀ ਇਹ ਕਮਰੇ ਨੇ, ਚਾਰ ਦੀਵਾਰੀ ਇੱਟਾਂ ਲੱਗੀਆਂ। ਇਹਨਾਂ ਸਕੂਲਾਂ ਦੇ ਅੰਦਰ ਪੜ੍ਹ ਰਹੇ ਬੱਚਿਆਂ ਦੀ ਜ਼ਿੰਦਗੀ ਨੂੰ ਪਰ ਲੱਗਣੇ ਆ।
ਇਹਨਾਂ ਨੇ ਅੰਬਰਾਂ ਤੇ ਉਡਾਰੀਆਂ ਮਾਰਨੀਆਂ। ਇਹ ਬਹੁਤ ਮਹੱਤਵਪੂਰਨ ਜਗ੍ਹਾ ਹੈ ਸਕੂਲ। ਇਹ ਬਹੁਤ ਭਾਗਾਂ ਭਰਾ ਵਿਹੜਾ। ਹੁਣ ਤਾਂ ਸਮਾਂ ਮਾਂ ਪਿਓ ਵੀ ਚੇਤਨ ਹੋ ਗਏ, ਮਾਂ ਪਿਓ ਵੀ ਥੋੜੇ ਅਵੇਅਰ ਹੋ ਗਏ ਆ, ਲੇਕਿਨ ਬਹੁਤ ਸਾਰੇ ਕਰੋੜਾਂ ਲੋਕ ਨੇ ਇਸ ਦੇਸ਼ ਦੇ ਅੰਦਰ ਜਿਨ੍ਹਾਂ ਨੂੰ ਇਹਨਾਂ ਭਾਗਾਂ ਭਰੇ ਵਿਹੜਿਆਂ ਚ ਆਉਣ ਦਾ ਬੱਚਿਆਂ ਨੂੰ ਮੌਕਾ ਨਹੀਂ ਮਿਲਿਆ। ਜੇ ਆਏ ਕੋਈ ਕੋਈ ਪੰਜਵੀਂ ਚੋਂ ਚਲਾ ਗਿਆ, ਕੋਈ ਅੱਠਵੀਂ ਚੋਂ ਚਲਾ ਗਿਆ, ਕੋਈ ਦਸਵੀਂ ਚੋਂ ਚਲਾ ਗਿਆ, ਔਰ ਪੜ੍ਹਨਾ ਚਾਹੁੰਦੇ ਹੋਣ ਪਰ ਘਰ ਦੀ ਤੰਗੀ ਗਰੀਬੀ ਕਰਕੇ ਕਈ ਵਾਰੀ ਉਹ ਪਿੱਛੇ ਰਹਿ ਗਏ। ਲੇਕਿਨ ਪੰਜਾਬ ਸਰਕਾਰ ਨੇ, ਮੈਂ ਬੱਚਿਆਂ ਦੇ ਹੱਥਾਂ 'ਚ ਦੇਖ ਰਿਹਾ ਸੀਗਾ, ਸਲੋਗਨ ਲਿਖੇ ਆ, ਕੋਈ ਫੀਸ ਨਹੀਂ ਇਹਨਾਂ ਸਕੂਲਾਂ ਦੇ ਅੰਦਰ ਦਾਖਲੇ ਦੀ, ਕੋਈ ਡੋਨੇਸ਼ਨਾਂ ਨਹੀਂ, ਔਰ ਸਾਡੇ ਕੋਲ ਕੁਆਲੀਫਾਈਡ ਟੀਚਰ ਨੇ। ਆ ਜਿਹੜੇ ਟਾਈਆਂ ਵਾਲੇ ਸਕੂਲ ਨੇ ਪ੍ਰਾਈਵੇਟ, ਕਈ ਵਾਰੀ ਘਰਾਂ 'ਚ ਖਾਸ ਕਰਕੇ ਸਾਡੀਆਂ ਭੈਣਾਂ ਜ਼ਿਆਦਾ ਦਬਾਅ ਪਾਉਂਦੀਆਂ ਬੰਦਿਆਂ ਦੇ ਵੀ ਨਹੀਂ, ਟਾਈ ਵਾਲੇ ਸਕੂਲ ਬੱਚੇ ਨੂੰ ਭੇਜਣਾ। ਉਹਨਾਂ ਦੀ ਭਾਵਨਾ ਨਹੀਂ ਮਾੜੀ ਹੁੰਦੀ, ਮਾਂ ਤਾਂ ਮਾਂ ਹੀ ਹੈ, ਮਾਂ ਚੰਗਾ ਹੀ ਸੋਚਦੀ ਆਪਣੇ ਬੱਚੇ ਬਾਰੇ। ਪਰ ਇਹ ਸਮਝਣ ਦੀ ਲੋੜ ਹੈ ਕਿ ਇਹ ਸਕੂਲ ਜਿੱਥੇ ਕੁਆਲੀਫਾਈਡ ਟੀਚਰ ਨੇ, ਕਿਸੇ ਨੇ ਐਮ ਐਡ ਕੀਤੀ ਹੈ, ਬੀ ਐਡ ਕੀਤੀ ਹੈ, ਈ ਟੀ ਟੀ ਕੀਤੀ ਹੈ, ਟੀਚਰ ਦੀ ਬਕਾਇਦਾ ਟ੍ਰੇਨਿੰਗ ਪਾਸ ਕੀਤੀ ਹੈ, ਔਰ ਸਾਡੇ ਟੀਚਰਾਂ ਨੂੰ ਹੁਣ ਅਧਿਆਪਕਾਂ ਨੂੰ ਹੌਸਲਾ ਮਿਲਿਆ ਵੀ ਕੋਈ ਸਰਕਾਰ ਆ ਜਿਹੜੀ ਸਾਡੀ ਪਿੱਠ ਤੇ ਖੜੋ ਗਈ ਆ ਕੇ। ਤੇ ਪਹਿਲੀ ਸਰਕਾਰ ਹੈ ਮੇ ਵੀ ਪੰਜਾਬ ਦੇ ਇਤਿਹਾਸ 'ਚ ਮੈਡਮ, ਜਿਨ੍ਹਾਂ ਨੇ ਆਪਣੇ ਟੀਚਰਾਂ ਨੂੰ ਕਿਹਾ ਵੀ ਬਾਹਰਲੇ ਮੁਲਕਾਂ 'ਚ ਜਾਓ, ਅਸੀਂ ਉਹ ਤੋਂ ਸਿੱਖ ਕੇ ਆਈਏ। ਤੇ ਸਰਕਾਰੀ ਖਰਚੇ 'ਤੇ ਸਾਡੇ ਬਹੁਤ ਸਾਰੇ ਪ੍ਰਿੰਸੀਪਲ, ਅਧਿਆਪਕ ਫਿਨਲੈਂਡ, ਸਿੰਗਾਪੁਰ ਦੇ ਅੰਦਰ ਗਏ। ਅਡੀਤ ਸਿੰਘ ਜਾ ਕੇ ਆਏ ਨੇ, ਮੈਂ ਇਹਨਾਂ ਨੇ ਮੈਨੂੰ ਦੱਸਿਆ ਉੱਥੋਂ ਦਾ ਸਿਸਟਮ। Not only ਬਾਹਰਲੇ ਮੁਲਕਾਂ ਦੇ ਅੰਦਰ ਬਲਕਿ ਜਿਹੜੇ ਭਾਰਤ ਦੇ ਵਿੱਚ ਵੀ ਅਕੈਡਮਿਕ ਆਊਟਲੁੱਕ ਵਾਲੇ ਵੱਡੇ ਵੱਡੇ ਇੰਸਟੀਚਿਊਟ ਨੇ, ਉੱਥੇ ਵੀ ਸਾਡੇ ਅਧਿਆਪਕ ਔਰ ਬੱਚੇ ਗਏ ਆ।
ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਅਪਡੇਟਸ ਦੇ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।